ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ ਗਿਆਰਾਂ ਹਜ਼ਾਰ ਚਾਰ ਸੌ ਤਿੰਨ ਐਫ ਆਈ ਆਰ ਦਰਜ ਕੀਤੀਆਂ ਨੇ, ਅਠਾਰਾਂ ਹਜ਼ਾਰ ਅੱਠ ਸੌ ਸਤਾਹਠ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਆਮ ਆਦਮੀ ਪਾਰਟੀ ਵੱਲੋਂ ਸਿਹਤ ਵਿਭਾਗ ਦੇ ਲਈ ਚਲਾਈ ਗਈ ਮੁਹਿੰਮ ਮੁਹੱਲਾ ਕਲੀਨਿਕ ਰੰਗ ਲਿਆਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਆਮ ਆਦਮੀ ਕਲੀਨਿਕਾਂ ਦੇ ਵਿੱਚ ਲੋਕ ਜੋ ਨੇ ਲਗਾਤਾਰ ਇਲਾਜ ਕਰਵਾ ਰਹੇ ਨੇ ਅਤੇ ਸਫਲ ਤੌਰ ਦੇ ਉੱਤੇ ਉਹਨਾਂ ਦੇ ਇਲਾਜ ਜੋ ਨੇ ਕਾਮਯਾਬ ਵੀ ਹੋ ਰਹੇ ਨੇ, ਜਿੱਥੇ ਕਿ ਅੱਜ ਗਰਭਵਤੀ ਮਹਿਲਾਵਾਂ ਦੇ ਲਈ ਵੀ ਜੋ ਹੈ ਆਮ ਆਦਮੀ ਕਲੀਨਿਕ ਦੇ ਵਿੱਚ ਇਲਾਜ ਸ਼ੁਰੂ ਕਰਵਾਇਆ ਗਿਆ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਅ, ਡਿਪਟੀ ਕਮਿਸ਼ਨਰ Barnala Shri T. Benith ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਉਹਨਾਂ ਵੱਲੋਂ ਦੱਸਿਆ ਹੈ ਕਿਸ ਤਰ੍ਹਾਂ ਬੀਤੇ ਕੁਝ ਸਾਲਾਂ 'ਚ ਜੋ ਹੈ ਪੰਜਾਬ ਸਰਕਾਰ ਵੱਲੋਂ ਨਸ਼ਾ ਪੀੜਤਾਂ ਲਈ ਚਲਾਏ ਜਾ ਰਹੇ ਓਟ ਕਲੀਨਿਕਾਂ 'ਚ ਮਈ ਮਹੀਨੇ ਤੱਕ ਅਠਾਈ ਹਜ਼ਾਰ ਸੱਤ ਸੌ ਇਕਾਨਵੇਂ ਨਸ਼ਾ ਪੀੜਤਾਂ ਨੇ ਇਲਾਜ ਕਰਵਾਇਆ ਹੈ ਅਤੇ ਉਹਨਾਂ ਨੂੰ ਅੱਠ ਲੱਖ ਛਿਆਲੀ ਹਜ਼ਾਰ ਤਿੰਨ ਸੌ ਤੇਈ ਦਵਾਈਆਂ ਵੰਡੀਆਂ ਗਈਆਂ ਹਨ। ਅਤੇ ਨਾਲ ਹੀ ਨਾਲ ਇਸ ਮੌਕੇ ਉਹਨਾਂ ਜ਼ਿਲ੍ਹਾ ਪੱਧਰ ਤੇ ਸਿਹਤ ਵਿਭਾਗ ਵੱਲੋਂ ਕੀਤੇ ਜਾਣ ਵਾਲੇ ਕੰਮਾਂ ਦਾ ਸਮੀਖਿਆ ਵੀ ਕੀਤੀ ਗਈ। ਡਿਪਟੀ ਕਮਿਸ਼ਨਰ Barnala T. Benith ਨੇ ਦੱਸਿਆ ਕਿ ਇਸ ਤੋਂ ਇਲਾਵਾ ਨਸ਼ਾ ਛੁਡਾਊ ਕੇਂਦਰ ਸਿਵਲ ਹਸਪਤਾਲ ਵਿੱਚ ਮਈ ਤੱਕ ਅੱਠ ਸੌ ਪਚੱਤਰ ਵਿਅਕਤੀਆਂ ਨੇ ਇਲਾਜ ਕਰਵਾਇਆ ਹੈ ਤੇ ਇੱਕ ਸੌ ਦੋ ਮਰੀਜ਼ ਦਾਖਲ ਹੋਏ ਨੇ। ਉਹਨਾਂ ਦੱਸਿਆ ਕਿ ਸੋਹਲ ਪੱਤੀ ਵਿਖੇ ਚਲਾਏ ਜਾ ਰਹੇ ਮੁੜ ਵਸੇਬਾ ਕੇਂਦਰ ਵਿੱਚ ਹੁਣ ਤੱਕ ਸੱਠ ਨਸ਼ਾ ਪੀੜਤ ਦਾਖਲ ਹੋਏ ਹਨ, ਜਿੱਥੇ ਸਰਕਾਰ ਵੱਲੋਂ ਨਸ਼ਾ ਪੀੜਤਾਂ ਦਾ ਮੁਫਤ ਇਲਾਜ ਕੀਤਾ ਜਾਂਦਾ ਹੈ। ਤਾਂ ਇਸ ਤੇ ਹੋਰ ਕੀ ਕੁਝ ਜਾਣਕਾਰੀ ਜੋ ਕਿ ਉਹਨਾਂ ਵੱਲੋਂ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ।
ਜ਼ਿਲ੍ਹਾ ਬਰਨਾਲੇ ਦੇ ਵਿੱਚ ਚੌਦਾਂ ਆਮ ਆਦਮੀ ਕਲੀਨਿਕ ਮੌਕੇ ਤੇ ਚੱਲ ਰਹੇ ਨੇ। ਇਹ ਕਾਫੀ ਮਾਣ ਦੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਲਗਭਗ ਸਾਢੇ ਚਾਰ ਲੋਕ ਲੋਕ ਨੇ ਓ ਪੀ ਡੀ ਦੇ ਵਿੱਚ ਸੇਵਾ ਲਏ ਨੇ ਤੇ ਇਸ ਦੇ ਨਾਲ ਨਾਲ ਢਾਈ ਲੱਖ ਲੋਕਾਂ ਨੇ ਟੈਸਟ ਵੀ ਲੈ ਚੁੱਕੇ ਨੇ। ਆਮ ਆਦਮੀ ਕਲੀਨਿਕ ਦੇ ਵਿੱਚ ਹੁਣ ਰੀਸੈਂਟਲੀ ਸਰਕਾਰ ਵੱਲੋਂ ਪ੍ਰੈਗਨੈਂਸੀ ਟੈਸਟ ਜਿੰਨੇ ਵੀ ਹੋਣੀ, ਉਹ ਸਾਰੇ ਵੀ ਪ੍ਰੋਵੀਜ਼ਨ ਦਿੱਤੇ ਹੋਏ ਨੇ ਤੇ ਮੈਂ ਸਾਰੇ ਜ਼ਿਲ੍ਹੇ ਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਜਿੰਨੇ ਵੀ ਡਾਇਗਨੋਸਿਸ ਹੋਣੀ, ਟੈਸਟ ਹੋਣੀ ਤਾਂ ਪ੍ਰੈਸਕ੍ਰਿਪਸ਼ਨ ਹੋਣੀ, ਸਾਰਾ ਕੁਝ ਮੁਫਤ ਹੈ। ਉਹ ਇਹਦੀ ਸਾਰੇ ਸੁਵਿਧਾ ਉਹ ਵੱਧ ਤੋਂ ਵੱਧ ਇਹ ਸੁਵਿਧਾ ਦੀ ਯੂਜ਼ ਕਰਨ।
ਸਰ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਤਾਂ ਹਸਪਤਾਲਾਂ ਦੇ ਵਿੱਚ ਗਿਣਤੀ ਵੀ ਵੱਧ ਰਹੀ ਹੈ। ਕਿਵੇਂ ਦੇ ਪੋਜ਼ੀਟਿਵ ਨਤੀਜੇ ਆ ਜੋ ਵੀ ਸਾਹਮਣੇ?
ਯੁੱਧ ਨਸ਼ਿਆਂ ਵਿਰੁੱਧ ਤਹਿਤ ਸਾਡੀ ਹੁਣ ਚੌਦਾਂ ਨਸ਼ਾ ਮੁਕਤੀ ਕੇਂਦਰ ਸਾਡੇ ਚੱਲ ਰਹੇ ਨੇ, ਓਟ ਸੈਂਟਰ ਚੌਦਾਂ ਚੱਲ ਰਹੇ ਨੇ ਤੇ ਨਾਲ ਦੀ ਨਾਲ ਡੀ ਐਡਿਕਸ਼ਨ ਸੈਂਟਰ ਤੇ ਰੀਹੈਬ ਸੈਂਟਰ ਵੀ ਸਾਡੇ ਸੋਹਲ ਪੱਤੀ ਤੇ ਸਿਵਲ ਹਸਪੀਟਲ ਚੱਲ ਰਹੇ। ਇਹਦੇ ਵਿੱਚ ਜਿਹੜੀ ਸਾਡੀ ਅੰਕੜਾ ਹੈ, ਤਾਂ ਹੁਣ ਤੱਕ ਮੰਥਲੀ ਅਸੀਂ ਅਠਾਈ ਹਜ਼ਾਰ ਮਰੀਜ਼ਾਂ ਨੂੰ ਅਸੀਂ ਦਵਾਈ ਦੇ ਰਹੇ ਨੇ। ਤੇ ਨਾਲ ਦੀ ਨਾਲ ਸਾਨੂੰ ਇਹ ਪਿਛਲੇ ਦੋ ਤਿੰਨ ਮਹੀਨੇ ਵਿੱਚ ਇਹ ਵੀ ਧਿਆਨ ਚ ਆਇਆ ਕਿ ਸਾਡੀ ਆਈਪੀਡੀ ਐਡਮਿਸ਼ਨ ਰੇਟ ਕਾਫੀ ਵੱਧ ਗਈ, ਤੇ ਇਹਦਾ ਇਹਦਾ ਮਤਲਬ ਇਹ ਹੈ ਕਿ ਲੋਕ ਹੁਣ ਸਰਕਾਰ ਦੀ ਮੁਹਿੰਮ ਦੇ ਨਾਲ ਜੁੜ ਰਹੇ ਨੇ ਤੇ ਪੰਚਾਇਤ ਤੇ ਸ਼ਹਿਰਾਂ ਦੇ ਵਿੱਚ ਵੀ ਲੋਕ ਸਾਡੇ ਕੋਲ ਭੇਜ ਰਹੇ ਨੇ ਜਿਹੜੇ ਮਰੀਜ਼ ਨੇ, ਤਾਂ ਕਿ ਉਹ ਡੀਟੌਕਸੀਫਾਈ ਹੋਣ ਤੇ ਨਸ਼ਾ ਮੁਕਤ ਹੋ ਕੇ ਫਿਰ ਦੁਬਾਰਾ ਪਿੰਡਾਂ ਦੇ ਵਿੱਚ ਜਾਣ। ਤੇ ਇਹਦੇ ਵਿੱਚ ਪ੍ਰਸ਼ਾਸਨ ਲੈਵਲ ਤੇ ਵੀ ਅਸੀਂ ਸਾਰੇ ਸਹੂਲਤ, ਏਸੀ ਹੋਵੇ, ਖਾਣ ਦੀ ਪ੍ਰਬੰਧ ਹੋਵੇ ਜਾਂ ਉੱਥੇ ਕੋਈ ਸੀਸੀਟੀਵੀ ਦੀ ਨਿਗਰਾਨੀ ਹੋਵੇ, ਸਾਰੇ ਕੁਝ ਅਸੀਂ ਸਾਡੇ ਲੈਵਲ ਤੇ ਕਰਾ ਰਹੇ ਨੇ। ਤੇ ਮੈਂ ਦੁਬਾਰਾ ਪੰਚਾਇਤਾਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ, ਇਸ ਮੁਹਿੰਮ ਦੇ ਵਿੱਚ ਉਹ ਆਪਣੇ ਨਾਲ ਅ, ਸਰਕਾਰ ਦੇ ਨਾਲ ਤੇ ਪ੍ਰਸ਼ਾਸਨ ਦੇ ਨਾਲ ਜੁੜਨ ਤੇ ਜਿੱਥੇ ਵੀ ਕਿਤੇ ਉਹਨਾਂ ਨੂੰ ਲੱਗਦੇ ਕੋਈ ਬੱਚੇ ਜਾਂ ਕੋਈ ਮਰੀਜ਼ ਹੈਗਾ, ਉਹ ਸਾਡੇ ਧਿਆਨ ਚ ਲਿਆਉਣ ਤਾਂ ਕਿ ਉਹਨਾਂ ਦੀ ਪ੍ਰੋਪਰਲੀ ਅਸੀਂ ਟ੍ਰੀਟਮੈਂਟ ਕਰੀਏ।